ਗੱਲ ਸਭ ਤੋਂ ਵੱਡੀ ਆ ਕਿ ਪੁਲਿਸ ਜਿਹੜਾ ਇਹ ਕ੍ਰਾਈਮ ਆ, ਇਹ ਵਧਾਉਣ ਦੇ ਵਿੱਚ ਪੁਲਿਸ ਦਾ ਹੱਥ ਕਿਉਂ ਆ? ਪਤਾ ਅਜੇ ਤੱਕ ਵੀ ਵੀਡੀਓ ਕਿਹੋ ਜਿਹੀ ਕਿਹੋ ਜਿਹੀ ਨਾ ਨਾ ਕਿਤੇ ਦੇਖੀ ਆ, ਨਾ ਹੀ ਦਿਖਾਵੇ ਪਰਮਾਤਮਾ ਇਹੋ ਜਿਹੀਆਂ ਵਾਇਰਲ ਵੀਡੀਓ। ਪਰ ਲੋਕਾਂ ਦੇ ਮੁਤਾਬਕ ਇਹ ਜਿਹੜਾ ਕਿਹਾ ਜਾ ਰਿਹਾ, ਕਈ ਲੋਕ ਕਹਿੰਦੇ ਆ ਜੀ ਸਾਡੇ ਨਾਲ ਇਸ ਤਰ੍ਹਾਂ ਹੋ ਗਿਆ ਜੀ, ਤੇ ਜੇ ਕੋਈ ਦਰਖਾਸਤ ਕਹਿੰਦੇ ਛੋਟੀ ਮੋਟੀ ਦਰਖਾਸਤ ਨੂੰ ਸਮਝਦੇ ਇਹ, ਇਹ ਕਹਿੰਦੇ ਬੰਦਾ ਮਾਰੋ ਫੇਰ ਦਰਖਾਸਤ ਲਿਖਾਂਗੇ। ਇਹ ਹਾਲ ਆ ਅੱਜ ਅੱਜ ਦੀ ਪੁਲਿਸ ਦਾ। ਤੇ ਬਾਅਦ ਦੇ ਵਿੱਚ ਫਿਰ ਜਦੋਂ ਇਹ ਕੁਝ ਹੋ ਜਾਂਦਾ, ਫਿਰ ਇੱਥੇ ਕਾਨਫਰੰਸਾਂ ਕਰਦੇ ਆ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ। ਕਈਆਂ ਨੂੰ ਗੱਲਾਂ ਮੇਰੀਆਂ ਕੌੜੀਆਂ ਲੱਗਦੀਆਂ ਤੇ ਅੱਜ ਵੀ ਲੱਗਣਗੀਆਂ ਤੇ ਲੱਗੀ ਜਾਣ ਦੇ, ਚਾਹੇ ਕਿਸੇ ਦੇ ਗਿੱਟੇ ਲੱਗੇ ਚਾਹੇ ਗੋਡੇ ਲੱਗੇ, ਆਪਾਂ ਹਮੇਸ਼ਾ ਬੋਲਾਂਗੇ ਸੱਚ। ਸੱਚ ਬੋਲਣ ਤੋਂ ਪਿੱਛੇ ਨਹੀਂ ਹਟਾਂਗੇ। ਜਿੰਦ ਜਾਂਦੀ ਆ, ਜਾਨ ਜਾਂਦੀ ਆ ਜਾਵੇ, ਕਿਉਂਕਿ ਹਮੇਸ਼ਾ ਹੀ ਉਹਨਾਂ ਬੰਦਿਆਂ ਦਾ ਜਿਹੜਾ ਇਹ ਸਮਾਜ ਲਾ ਲਓ ਜਾਂ ਸਟੇਟ ਲਾ ਲਓ ਜਾਂ ਕੁਝ ਸਾਡੇ ਗੁੰਡੇ ਧਾਰੀ ਆ ਜਿਹੜੇ, ਉਹਨਾਂ ਦੇ ਅੱਖਾਂ ਦੇ ਵਿੱਚ ਉਹ ਬੰਦੇ ਰੜਕਦੇ ਆ ਜਿਹੜੇ ਹਮੇਸ਼ਾ ਸੱਚ ਬੋਲਦੇ ਆ। ਕਹਿੰਦੇ ਹੁੰਦੇ ਆ ਕਿ ਸੱਚ ਨੂੰ ਹਮੇਸ਼ਾ ਜਿਹੜੀ ਆ ਫਾਂਸੀ ਆ। ਬੜੀਆਂ ਜਿਹੜੀਆਂ ਕਿ ਸੱਚ ਨੂੰ ਇੱਥੇ ਫਾਂਸੀਆਂ ਲੱਗੀਆਂ, ਚੱਕੀਆਂ ਪਿਸਣੀਆਂ ਪਈਆਂ, ਬੜਾ ਕੁਝ ਹੋਇਆ ਤੇ ਹੋ ਰਿਹਾ। ਅਸੀਂ ਉਹਨਾਂ ਬਜ਼ੁਰਗਾਂ ਤੋਂ ਸੇਧ ਲੈਂਦੇ ਹੋਏ, ਸਾਡੇ ਉਹਨਾਂ ਪੁਰਖਾਂ ਤੋਂ ਸੇਧ ਲੈਂਦੇ ਹੋਏ ਅਸੀਂ ਵੀ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਕਿ ਜਿੰਨਾ ਤੱਕ ਬੋਲਾਂਗੇ ਭਾਈ ਸੱਚ ਬੋਲਾਂਗੇ। ਤੇ ਇਸ ਦੇ ਤਹਿਤ ਇੱਕ ਮੈਂ ਤੁਹਾਨੂੰ ਗੱਲ ਕਰਨ ਲੱਗਿਆ। ਪਹਿਲਾਂ ਮੈਂ ਇਹ ਗੱਲ ਕਰਨੀ ਮਾਸੂਮ ਨਹੀਂ ਸਮਝੀ ਸੀ ਕਿ ਇੱਕ ਸਮਾਜ ਦੇ ਵਿੱਚ ਕਿਸੇ ਦੀ ਧੀ ਭੈਣ ਦੀ ਇੱਜ਼ਤ ਪਹਿਲਾਂ ਰੋਲੀ ਹੋਵੇ, ਰੁਲੀ ਹੋਵੇ ਤੇ ਉਸ ਦੇ ਉੱਪਰ ਅਸੀਂ ਮੀਡੀਆ ਦੇ ਵਿੱਚ ਆ ਕੇ ਉਹਨੂੰ ਉਹਦੇ ਵੀ ਜਿਹੜਾ ਉਭਾਰੀਏ। ਪਰ ਅੱਜ ਦਾ ਜਿਹੜਾ ਜ਼ਮਾਨਾ ਗਾ, ਜਦੋਂ ਮੀਡੀਆ ਤੱਕ ਗੱਲ ਪਹੁੰਚਦੀ ਆ, ਹੋ ਸਕਦਾ ਉਹ ਲੇਟ ਪਹੁੰਚਦੀ ਆ, ਜਾਂ ਮੀਡੀਆ ਕਈ ਵਾਰੀ ਜਿਹੜੇ ਚੰਗੇ ਪੱਤਰਕਾਰ ਬਹੁਤ ਨੇ ਉਹ ਇਸ ਗੱਲ ਨੂੰ ਜਿਹੜੇ ਲੁਕਾ ਛੁਪਾ ਕੇ ਰੱਖਦੇ ਆ ਕਿ ਸ਼ਾਇਦ ਗੱਲ ਦਬ ਜਾਵੇ। ਪਰ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਜ਼ਮਾਨਾ ਸੋਸ਼ਲ ਮੀਡੀਆ ਦਾ, ਅਗਲਾ ਵੀਡੀਓ ਚੱਕਦਾ ਗਾ, ਮਿੰਟਾਂ ਦੇ ਵਿੱਚ ਵਾਇਰਲ ਕਰ ਦਿੰਦਾ, ਪਰ ਉਹਦੇ ਨਤੀਜੇ ਆ ਜਿਹੜੇ ਉਹ ਪਤਾ ਨਹੀਂ ਹੁੰਦੇ ਕਿ ਇਹਦੇ ਕਿੱਥੋਂ ਤੱਕ ਭੁਗਤਣੇ ਪੈਣਗੇ। ਠੀਕ ਹੈ ਕਿ ਭਾਈ ਕੋਈ ਸੱਚ ਦਿਖਾਉਣਾ ਚਾਹੁੰਦੇ ਹੋ ਤੁਸੀਂ, ਉਹ ਦਿਖਾਓ। ਚੰਗੀਆਂ ਚੀਜ਼ਾਂ ਜਿਹੜੀਆਂ ਇੱਥੇ ਸੋਸ਼ਲ ਮੀਡੀਆ ਤੇ ਉਹ ਨਜ਼ਰ ਕਰੋ, ਨਸ਼ਰ ਕਰੋ। ਪਰ ਇਹ ਵਰਤਾਰਾ ਕਦੋਂ ਦਾ ਚੱਲ ਪਿਆ ਕਿ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਜੇਕਰ ਤੁਸੀਂ ਆਪ ਹੀ ਰੋਲਦੇ ਹੋ ਤੇ ਫਿਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਆ ਕੇ ਜਿਹੜਾ ਸਾਰੇ ਸਮਾਜ ਦੇ ਵਿੱਚ ਫਿਰ ਗੰਦਗੀ ਫੈਲਾਉਂਦੇ ਹੋ, ਨਾਲੇ ਤਾਂ ਉਹਦੇ ਵਿੱਚ ਤੁਸੀਂ ਵੀ ਮਰਦੇ ਹੋ ਤੇ ਨਾਲੇ ਤੁਸੀਂ ਉਸ ਹਾਸਰਾ ਜਿਹੜਾ ਉਸ ਲੜਕੀ ਦਾ ਹੁੰਦਾਗਾ, ਉਸ ਪਰਿਵਾਰ ਦਾ ਹੁੰਦਾਗਾ ਜਾਂ ਉਹ ਸਾਡੇ ਸਮਾਜ ਦਾ ਹੁੰਦਾ। ਹਰ ਇੱਕ ਧੀਆਂ ਭੈਣਾਂ ਵਾਲੇ ਆ, ਹਰ ਇੱਕ ਦੇ ਘਰੇ ਧੀ ਭੈਣ ਹੈਗੀ ਆ ਤੇ ਜੇ ਨਹੀਂ ਹੈਗੀ ਕੋਈ ਤਾਏ ਚਾਚੇ ਦੀ, ਮਾਮੇ ਦੀ, ਭੂਆ ਦੀ ਕੋਈ ਤਾਂ ਹੈਗੀ ਆ, ਜੇ ਸਾਡੇ ਨਾਲ ਗੁਆਂਢੀਆਂ ਦੀ ਰਹਿੰਦੀ ਆ ਉਹ ਵੀ ਆ। ਪਰ ਇੱਥੇ ਸਾਡਾ ਕੀ ਬਣਦਾਗਾ? ਅਸੀਂ ਵੀਡੀਓ ਬਣਾਉਣੇ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਗੱਲ ਸਿੱਧੀ ਕਰਨ ਲੱਗਿਆਗਾ ਉਸ ਲੜਕੀ ਦੀ ਜਿਹੜੀ ਕਿ ਟਰੈਕਟਰ ਵਾਲੀ ਲੜਕੀ ਕਿਹਾ ਜਾਂਦਾ। ਸ਼ੌਂਕ ਦੇਖੋ ਹਰ ਇੱਕ ਨੂੰ ਹੁੰਦਾਗਾ, ਇੱਥੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਹਰ ਇੱਕ ਦਾ ਸ਼ੌਂਕ ਹੁੰਦਾ ਕਿ ਮੈਂ ਫਲਾਨਾ ਕੁਛ ਕਰਾਂ, ਮੈਂ ਧਮਕਾ ਕਰਾਂ। ਚਲੋ ਜੇਕਰ ਉਸ ਕੁੜੀ ਦੇ ਨਾਲ ਜਿਹੜਾ ਅੱਜ ਬੀਤਿਆਗਾ ਉਹ ਤੁਹਾਨੂੰ ਮੈਂ ਹਾਲਾਤ ਦੱਸਦਾ ਪੁਲਿਸ ਦੇ ਕਿ ਜਿਹੜਾ ਕੰਮ ਇਹ ਇੰਨਾ ਕਿਉਂ ਵਧਿਆ। ਜੇ ਪੁਲਿਸ ਉਸੇ ਦਿਨ ਪਰਚਾ ਦਰਜ ਕਰਕੇ ਉਸੇ ਦਿਨ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ, ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਤੇ ਇਹ ਕੰਮ ਜਿਹੜਾ ਇੱਥੋਂ ਤੱਕ ਸ਼ਾਇਦ ਨਾ ਵੱਧਦਾ। ਅੱਕ ਕੇ ਜਦੋਂ ਕੁੜੀ ਨੂੰ ਪਤਾ ਹੋਇਆ ਕਿ ਪੰਦਰਾਂ ਦਿਨ ਹੋ ਗਏ ਦਰਖਾਸਤ ਲਿਖਾਈ ਨੂੰ ਤੇ ਪੁਲਿਸ ਦੇ ਜਿਹੜੇ ਕੰਨੇ ਤੱਕ ਜਿਹੜਾ ਜੂੰ ਨਹੀਂ ਸਰਕੀ। ਪੁਲਿਸ ਕਹਿੰਦੀ ਅਸੀਂ ਜੀ ਵੱਡੇ ਵੱਡੇ ਮਾਮਲੇ ਅਸੀਂ ਝੱਟ ਅਸੀਂ ਨਿਬੇੜ ਲੈਂਦੇ ਆ, ਤੁਸੀਂ ਗੋਲੀਆਂ ਮਾਰਨ ਜਾਣਦੇ ਹੋ ਪੱਟ ਦੇ ਵਿੱਚ, ਲੱਤਾਂ ਦੇ ਵਿੱਚ, ਇਸ ਤੋਂ ਬਾਅਦ ਤੁਹਾਡੇ ਪੱਲੇ ਕੱਖ ਨਹੀਂ। ਜਾਂ ਤੁਸੀਂ ਕੱਟਣ ਚਾ ਜਾਣਦੇ ਹੋ ਚਲਾਨ ਲੋਕਾਂ ਦੇ, ਜਾਂ ਜਾਣਦੇ ਹੋ ਤੁਸੀਂ ਧੱਕੇਸ਼ਾਹੀਆਂ ਕਰਨਾ, ਇਸ ਤੋਂ ਇਲਾਵਾ ਤੁਸੀਂ ਚੰਗਾ ਕੰਮ ਕਿਹੜਾ ਕਰਦੇ ਹੋ? ਇੱਕ ਮਾਨਸਾ ਦੇ ਵਿੱਚ ਬੰਦਾ ਕਹਿੰਦਾ, ਪੁਲਿਸ ਵਾਲਾ ਸੀ ਕੋਈ, ਕਹਿੰਦਾ ਜੀ ਅਸੀਂ ਤਾਂ ਛੋਟੇ ਮੋਟੇ ਕੰਮ ਨਹੀਂ ਕਰਦੇ, ਵੱਡੇ ਕੰਮ ਕਰਦੇ ਆ। ਉਹਨਾਂ ਨੂੰ ਮੈਂ ਪੁੱਛਣਾ ਹੋਵੇ, ਸਿੱਧੂ ਮੂਸੇਵਾਲਾ ਅੱਠ ਦਿਨ ਇੱਥੇ ਹਫ਼ਤਾ ਗੱਡੀਆਂ ਘੁੰਮਦੀਆਂ ਰਹੀਆਂ ਮਾਨਸਾ ਦੇ ਵਿੱਚ ਤੇ ਤੁਸੀਂ ਉਹਦਾ ਰੋਕ ਨਹੀਂ ਸਕੇ। ਉਹ ਕੱਲਾ ਮਾਪਿਆਂ ਦਾ ਪੁੱਤ ਜਿਹੜਾ ਇੱਕ ਜਵਾਨ ਪੰਜਾਬ ਦਾ ਜਿਹੜਾ ਨੌਜਵਾਨ ਜਿਹੜਾ ਗਾਇਕ ਆ, ਤੁਸੀਂ ਮਰਵਾ ਕੇ ਰੱਖਤਾ ਤੇ ਤੁਸੀਂ ਲੱਖ ਲੱਖ ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ ਕਿ ਜੇ ਕੋਈ ਦਰਖਾਸਤ ਕਹਿੰਦੇ ਛੋਟੀ ਮੋਟੀ ਦਰਖਾਸਤ ਨੂੰ ਸਮਝਦੇ ਇਹ ਇਹ ਕਹਿੰਦੇ ਬੰਦਾ ਮਾਰੋ ਫੇਰ ਦਰਖਾਸਤ ਲਿਖਾਂਗੇ। ਇਹ ਹਾਲ ਆ ਅੱਜ ਅੱਜ ਦੀ ਪੁਲਿਸ ਦਾ। ਤੇ ਬਾਅਦ ਦੇ ਵਿੱਚ ਫਿਰ ਜਦੋਂ ਇਹ ਕੁਝ ਹੋ ਜਾਂਦਾ, ਫਿਰ ਇੱਥੇ ਕਾਨਫਰੰਸਾਂ ਕਰਦੇ ਆ, ਫਿਰ ਪੱਤਰਕਾਰਾਂ ਦੇ ਨਾਲ ਆ ਉਹ ਮੂਹਰੇ ਹੋ ਹੋ ਕੇ ਕਹਿੰਦੇ ਆ ਜੀ ਮੈਂ ਕੀਤਾ, ਉਹ ਕਹਿੰਦਾ ਮੈਂ ਕੀਤਾ, ਮੈਂ ਫੜਿਆ, ਫਲਾਨਾ ਫੜਿਆ। ਤੁਹਾਡੀ ਪੁਲਿਸ ਦੇ ਕਰਕੇ ਕ੍ਰਾਈਮ ਆ ਮੈਂ ਕਹਿੰਦਾ ਕਿ ਪੰਜਾਬ ਤੋਂ ਸੱਤਰ ਪਰਸੈਂਟ ਜ਼ਿਆਦਾ ਵਧਿਆ। ਕਿਉਂ ਵਧਿਆ ਉਹ? ਕਿਉਂਕਿ ਤੁਸੀਂ ਮੌਕੇ ਤੇ ਜੇਕਰ ਕੰਮ ਕਰ ਦੋ, ਮੌਕੇ ਤੇ ਦਰਖਾਸਤ ਇਮੀਡੀਏਟਲੀ ਜਿਹੜੀ ਉਹਨਾਂ ਤੇ ਤੁਸੀਂ ਐਕਸ਼ਨ ਲਵੋ ਤਾਂ ਇਹ ਕੰਮ ਕਦੇ ਨਾ ਵਧਣ, ਸਮਾਜ ਦੇ ਵਿੱਚ ਕਦੇ ਨਾ ਇਹ ਪਾੜਾ ਪਵੇ ਜੋ ਅੱਜ ਪੈ ਰਿਹਾ।
ਤੁਹਾਨੂੰ ਮੈਂ ਗੱਲ ਕਰਦਾ ਸੀ ਉਸ ਲੜਕੀ ਦੀ। ਉਹ ਲੜਕੀ ਨੇ ਪੰਦਰਾਂ ਦਿਨ ਤੱਕ ਦਰਖਾਸਤ ਲਿਖਾਈ। ਜਦੋਂ ਉਹਨੇ ਅੱਕ ਕੇ ਜਦੋਂ ਪਤਾ ਲੱਗਿਆ ਕਿ ਪੁਲਿਸ ਦੇ ਵਿੱਚ ਕੁਝ ਕਰ ਨਹੀਂ ਰਹੀ, ਤਾਂ ਉਹਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੂੰ ਬੇਨਤੀ ਕੀਤੀ ਕਿ ਮੈਂ ਸੁਣਿਆ ਕਿ ਭਾਈ ਅੰਮ੍ਰਿਤਪਾਲ ਸਿੰਘ, ਹੁਣ ਮੈਨੂੰ ਨਹੀਂ ਪਤਾ ਕਿ ਕਿੱਥੇ ਆ ਕਿੱਥੇ ਨਾ, ਕਿਹੜੇ ਹਾਲਾਤਾਂ ਦੇ ਵਿੱਚ ਆ, ਕਿ ਸਿੱਖ ਸਾਡੀ ਧੀਆਂ ਭੈਣਾਂ ਦੀ ਮਦਦ ਜ਼ਰੂਰ ਕਰਦੇ ਆ, ਕਿ ਸਾਡੀ ਉਹ ਬਾਂਹ ਜ਼ਰੂਰ ਫੜਨਗੇ। ਤਾਂ ਫੜੀ ਵੀ ਹੈ ਫਿਰ, ਇਸ ਗੱਲ ਦੀ ਕੋਈ ਨਹੀਂ। ਜਿੰਨਾ ਜਦੋਂ ਬਿਆਨ ਦਿੱਤਾ ਲੜਕੀ ਨੇ, ਤਾਂ ਝੱਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਦਾ ਵੀ ਬਿਆਨ ਆ ਜਾਂਦਾਗਾ, ਤੇ ਝੱਟ ਜਿਹੜਾ ਫਿਰ ਪੁਲਿਸ ਵੀ ਜਿਹੜਾ ਪੰਦਰਾਂ ਸੋਲਾਂ ਦਿਨ ਬਾਅਦ ਜਿਹੜਾ ਮਾਮਲਾ ਦਰਜ ਕਰ ਲੈਂਦੀ ਆ। ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਪਤਾ ਲੱਗਦਾ ਕਿ ਸਿੱਖਾਂ ਤੱਕ ਇਹ ਗੱਲ ਪਹੁੰਚ ਗਈ ਕਿ ਸਿੱਖ ਆਪਣਾ ਜਿਹੜਾ ਕਿ ਧੀਆਂ ਭੈਣਾਂ ਦੀ ਰਾਖੀ ਕਰਦੇ ਆ ਤੇ ਕਰਦੇ ਰਹਿਣਗੇ ਤੇ ਕਰਦੇ ਆਏ ਆ, ਚਾਹੇ ਲੜਕੀ ਕਿਸੇ ਮਰਜ਼ੀ ਕਿਸੇ ਫਿਰਕੇ ਦੀ ਹੋਵੇ, ਪਰ ਸਿੱਖ ਸਾਰਿਆਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦੇ ਆ। ਤੇ ਜਦੋਂ ਪਤਾ ਲੱਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਜਿਹੜੀ ਇੱਕ ਆਡੀਓ ਆਪਣੀ ਉਹ ਮੈਸੇਜ ਦਿੱਤਾ ਕਿ ਅਸੀਂ ਜਿਹੜਾ ਉਹ ਕੋਈ ਪਰਬਾ ਮੁੰਡਾ ਜਾਂ ਇੱਕ ਨਾਲ ਦਾ ਉਹਦਾ ਹੋਰ ਦੋਸਤ ਆ, ਜਦੋਂ ਉਹਦੇ ਬਾਰੇ ਗੱਲਾਂ ਕਹੀਆਂ ਤਾਂ ਝੱਟ ਪੁਲਿਸ ਹਰਕਤ ਦੇ ਵਿੱਚ ਆ ਗਈ, ਤਾਂ ਝੱਟ ਪੁਲਿਸ ਨੂੰ ਪਰਚਾ ਦਰਜ ਕਰਨਾ ਪਿਆ। ਉਹ ਤੋਂ ਪਹਿਲਾਂ ਮਹਿਲਾ ਕਮਿਸ਼ਨ ਨੇ ਜਿਹੜਾ ਉਹਨਾਂ ਨੇ ਵੀ ਜਿਹੜਾ ਮਾਮਲਾ ਦਰਜ ਕੀਤਾ ਕਿ ਇੱਕ ਉੱਨੀ ਸਾਲਾਂ ਦੀ ਲੜਕੀ ਆ ਕਿ ਜਲੰਧਰ ਦੀ ਰਹਿਣ ਵਾਲੀ ਆ, ਕਿ ਉਹਦੇ ਨਾਲ ਦੋ ਮੁੰਡਿਆਂ ਨੇ ਝਾਂਸੇ ਦੇ ਵਿੱਚ ਲਿਆ ਕੇ ਉਹਦੇ ਨਾਲ ਜੋ ਕੁਝ ਕੀਤਾ, ਰੇਪ ਕੀਤਾ। ਰੇਪ ਕਰਨ ਤੋਂ ਬਾਅਦ ਚਲੋ ਦੱਸਿਆ ਜਾਂਦਾ ਕਿ ਮੰਗੇਤਰ ਸੀ, ਪਰ ਸ਼ਰਮ ਕਰੋ ਮਾੜੀ ਮੋਟੀ, ਜੇ ਤੁਹਾਡੀ ਮੰਗੇਤਰ ਆ, ਤੁਹਾਡੇ ਕੋਈ ਨਹੀਂ ਬੰਦੇ ਦੇ ਆਪਣੇ ਵਿਚਾਰ ਰਲਦੇ, ਤਾਂ ਤੁਸੀਂ ਇਹ ਛੱਡ ਦਿਓ। ਇਹ ਕਿੱਥੋਂ ਦਾ ਅਲਾਪ ਹੋਇਆ ਕਿ ਤੁਸੀਂ ਉਹਦੇ ਨਾਲ ਧੱਕੇਸ਼ਾਹੀਆਂ ਕਰੋ, ਪਹਿਲਾਂ ਗਲਤ ਕੰਮ ਕਰੋ, ਉਹ ਤੇ ਕਰਨ ਤੋਂ ਬਾਅਦ ਵੀ ਤੁਸੀਂ ਉੱਥੋਂ ਤੱਕ ਨਹੀਂ ਹਟੇ, ਫਿਰ ਤੁਸੀਂ ਉਹ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਜਿਹੜੀਆਂ ਤੁਸੀਂ ਡਾਲਦੇ ਹੋ, ਸੋਸ਼ਲ ਮੀਡੀਆ ਤੇ ਪਾਉਣੇ ਹੋ। ਫਿਰ ਜਦੋਂ ਸਿੱਖ ਕੌਮ ਜਾਗਦੀ ਆ ਤੇ ਫਿਰ ਸਾਰੇ ਜਿਹੜੀ ਆ ਸਰਕਾਰ ਨੂੰ ਵੀ ਫਿਰ ਆ, ਫਿਰ ਪੁਲਿਸ ਨੂੰ ਵੀ ਫਿਰ ਆ, ਫਿਰ ਉਹਨਾਂ ਦੇ ਮਾਂ-ਬਾਪ ਵੀ ਅੱਗੇ ਆਉਂਦੇ ਆ ਜੀ, ਸਾਡੇ ਮੁੰਡੇ ਦੇ ਬਾਂਹ ਤੇ ਟੈਟੂ ਪਹਿਲਾਂ ਹੈ ਨਹੀਂ ਸੀ, ਹੁਣ ਹੈਗਾ ਗਾ, ਪਹਿਲਾਂ ਹੈਗਾ ਸੀ ਹੁਣ ਹੈ ਨਹੀਂ ਸੀ, ਸਾਡੇ ਮੁੰਡੇ ਦਾ ਇਸ ਤਰ੍ਹਾਂ ਨਾਂ ਲੈਤਾ ਜਾਂਦਾ, ਫਲਾਨਾ ਲੈਤਾ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਕੁੜੀ ਦੀ ਗਲਤੀ ਨਹੀਂ, ਆਪਾਂ ਕਹਿੰਦੇ ਕਿ ਗਲਤੀ ਕੁੜੀ ਦੀ ਵੀ ਆ। ਆਪਾਂ ਮੰਨ ਲੈਂਦੇ ਹਾਂ ਕਿ ਕੁੜੀ ਦੀ ਚਾਲੀ ਪਰਸੈਂਟ ਗਲਤੀ ਹੈ ਕਿ ਮੁੰਡੇ ਦੀ ਸੱਠ ਪਰਸੈਂਟ। ਕਿਉਂ ਮੰਨਦੇ ਆ ਸੱਠ ਪਰਸੈਂਟ? ਕਿ ਜੋ ਕੁਝ ਕੀਤਾ ਤੁਹਾਨੂੰ ਪਤਾ ਸੀ ਤੇ ਕੁੜੀ ਨੂੰ ਪਤਾ ਸੀ ਜਾਂ ਮੁੰਡਿਆਂ ਨੂੰ ਪਤਾ ਸੀ, ਪਰਿਵਾਰ ਨੂੰ ਪਤਾ ਸੀ, ਨਾ ਹੀ ਪਤਾ ਸੀ, ਇਹ ਪਤਾ ਇਹ ਅਜੇ ਕੁਝ ਕਹਿ ਨਹੀਂ ਸਕਦੇ। ਪਰ ਜਿਹੜੀ ਕਿ ਐਦੋਂ ਮਾੜੀ ਹਰਕਤ, ਘਟੀਆ ਹਰਕਤ ਕੀ ਹੋਊਗੀ ਜਿਹੜੀ ਤੇ ਤੁਸੀਂ ਵੀਡੀਓ ਜਿਹੜੀ ਉਹ ਵਾਇਰਲ ਕਰਦੇ ਹੋ ਸੋਸ਼ਲ ਮੀਡੀਆ ਤੇ।
ਤੇ ਐਡੀ ਮੈਨੂੰ ਤਾਂ ਕਮਾਲ ਦੀ ਗੱਲ ਆ ਕਿ ਪੰਦਰਾਂ ਦਿਨ ਤੱਕ ਪੁਲਿਸ ਉਹ ਵੀਡੀਓ ਦੇਖਦੀ ਰਹੀ, ਤਾਂ ਲੋਕ ਵੀਡੀਓ ਦੇਖਦੇ ਰਹੇ, ਲੋਕ ਵੱਖ-ਵੱਖ ਗਰੁੱਪਾਂ ਦੇ ਵਿੱਚ ਵੀਡੀਓ ਜਾਂਦੀਆਂ ਰਹੀਆਂ। ਮੈਨੂੰ ਤਾਂ ਨਹੀਂ ਪਤਾ ਅਜੇ ਤੱਕ ਵੀ ਵੀਡੀਓ ਕਿਹੋ ਜਿਹੀ ਕਿਹੋ ਜਿਹੀ ਨਾ ਨਾ ਕਿਤੇ ਦੇਖੀ ਆ, ਨਾ ਹੀ ਦਿਖਾਵੇ ਪਰਮਾਤਮਾ ਇਹੋ ਜਿਹੀਆਂ ਵਾਇਰਲ ਵੀਡੀਓ। ਪਰ ਲੋਕਾਂ ਦੇ ਮੁਤਾਬਕ ਇਹ ਜਿਹੜਾ ਕਿਹਾ ਜਾ ਰਿਹਾ, ਕਈ ਲੋਕ ਕਹਿੰਦੇ ਆ ਜੀ ਸਾਡੇ ਨਾਲ ਇਸ ਤਰ੍ਹਾਂ ਹੋ ਗਿਆ ਜੀ, ਉਹਨੇ ਵਾਇਰਲ ਕੀਤੀ ਫਲਾਣਾ, ਜਾਣੀ ਕਿ ਇਹਦੇ ਵਿੱਚ ਹੋਰ ਬੜੇ ਤੱਥ ਨੇ, ਬੜੀ ਸਮਝ ਦੀ ਲੋੜ ਹੈ ਇੱਥੇ। ਸਾਡਾ ਸਮਾਜ ਆ ਸਾਡਾ ਕਿੱਧਰ ਨੂੰ ਜਾ ਰਿਹਾ। ਜਿਹੜੇ ਬੱਚੇ ਉਹ ਨਾਲ ਆ, ਉਹ ਦਸਤਾਰ ਬੰਨੀ ਹੋਈ ਆ ਉਹਦੇ ਤੇ, ਦਸਤਾਰਾਂ ਵਾਲੇ ਤੋਂ ਜਿਹੜੀ ਆਸ ਇਹ ਰੱਖੀ ਜਾਂਦੀ ਆ ਹਮੇਸ਼ਾ ਕਿ ਜਿਹੜਾ ਕਿ ਦਸਤਾਰ ਬੰਨੀ ਆ ਉਹ ਧੀ ਭੈਣ ਸਾਡੀ, ਉਹਨੂੰ ਲੱਗਦਾ ਕਿ ਇਹ ਸਾਡਾ ਜਿਹੜਾ ਕਿ ਭਾਈ ਆ, ਇਹ ਇਹ ਸਾਡੀ ਰੱਖਿਆ ਕਰ ਸਕਦਾਗਾ। ਇਹ ਔਰ ਤੋਂ ਲੈ ਕੇ ਅਬਦਾਲੀ ਤੋਂ ਲੈ ਕੇ ਜਿਹੜਾ ਸਾਡੇ ਪੁਰਖਿਆਂ ਨੇ ਰੱਖਿਆ ਕੀਤੀਆਂ ਨੇ, ਜਿਹੜੀਆਂ ਕਿ ਵੱਖ-ਵੱਖ ਫਿਰਕੇ ਦੀਆਂ ਲੜਕੀਆਂ ਨੂੰ ਵੀ ਘਰਾਂ ਤੋਂ ਜਿਹੜਾ ਉੱਥੋਂ ਮੁਗਲਾਂ ਤੋਂ ਛੁਡਾ ਕੇ ਉਹਨਾਂ ਦੇ ਘਰੇ ਵਸਾਇਆ, ਪਰ ਕਈ ਵਾਰ ਉਹਨਾਂ ਦੇ ਘਰਦਿਆਂ ਨੇ ਵੀ ਕੱਢ ਦਿੱਤੀਆਂ, ਪਰ ਸਿੱਖਾਂ ਨੇ ਆਪਣੇ ਘਰਾਂ ਦੇ ਵਿੱਚ ਧੀਆਂ ਭੈਣਾਂ ਬਣਾ ਕੇ ਰੱਖਿਆ। ਪਰ ਗੱਲ ਇੱਥੇ ਇਹ ਆ ਕਿ ਪੁਲਿਸ ਦੀ ਗੱਲ ਸਭ ਤੋਂ ਵੱਡੀ ਆ ਕਿ ਪੁਲਿਸ ਜਿਹੜਾ ਇਹ ਕ੍ਰਾਈਮ ਆ ਇਹ ਵਧਾਉਣ ਦੇ ਵਿੱਚ ਪੁਲਿਸ ਦਾ ਹੱਥ ਕਿਉਂ ਆ? ਕਿਉਂ ਮੈਂ ਕਹਿ ਰਿਹਾ ਹੈਗਾ ਕਿ ਉਹਨਾਂ ਟਾਈਮਾਂ ਦੇ ਵਿੱਚ ਇਹ ਦਰਖਾਸਤ ਲਿਖਦੀ ਨਹੀਂ ਪੁਲਿਸ, ਜੇ ਦਰਖਾਸਤ ਲਿਖ ਲਿਖ ਵੀ ਲੈਂਦੀ ਆ, ਉਹਨੂੰ ਇਹ ਨਹੀਂ ਸਮਝਦੀ, ਜਾਂ ਤਾਂ ਹੋ ਸਕਦਾ ਕਿ ਦੂਜੀ ਧਿਰ ਤੋਂ ਰੁਪਈਏ ਲੈ ਲਏ ਹੋਣ, ਕਿਉਂਕਿ ਵੱਡੀ ਪੱਧਰ ਤੇ ਕੰਮ ਚੱਲ ਰਿਹਾ ਹੈਗਾ ਇਹ। ਇਹ ਕਿਹੜਾ ਹਟਦਾ ਰਿਸ਼ਤਾ ਵਾਲਾ ਕੰਮ ਵੀ ਜੇ ਸਰਕਾਰ ਬਦਲ ਗਈ ਹਟ ਜੂਗਾ, ਇਹ ਨਹੀਂ ਹਟਦਾ ਹੁਟਦਾ। ਇਹਦਾ ਭੁੱਖੇ ਸ਼ੇਰਾਂ ਵਾਂਗੂ ਪੈਂਦੇ ਆ, ਰੁਪਈਆ ਜਿਸ ਦਿਸ ਜੇ ਇਹਨਾਂ ਨੂੰ ਮਾੜੀ ਕੰਨੀ ਦਿਖਾ ਦੇ ਇਹਨਾਂ ਨੂੰ, ਤੇ ਮਗਰ ਮਗਰ ਤੁਰੇ ਫਿਰਦੇ ਰਹਿੰਦੇ ਆ ਫਿਰ ਬੰਦੇ ਦੇ, ਤੇ ਅਗਲੇ ਦੇ ਘਰੇ ਜਾ ਕੇ ਬਾਈ ਦੇ ਮੋਟਰਸਾਈਕਲ ਲੈ ਕੇ, ਸਕੂਟਰ ਲੈ ਕੇ ਕਿ ਜੀ ਸਾਨੂੰ ਤਾਂ ਜੀ ਸਾਡੇ ਤਾਂ ਚਾਹ ਪਾਣੀ ਕਰ ਦਿਓ, ਚਾਹ ਪਾਣੀ ਦੱਸ ਦਿਓ ਉਹਨੂੰ। ਫਿਰ ਇਹ ਤੁਹਾਡਾ ਢਿੱਡ ਨਹੀਂ ਭਰਦਾ, ਅੱਸੀ ਅੱਸੀ ਹਜ਼ਾਰ ਤਨਖਾਹਾਂ ਲੈ ਕੇ, ਲੱਖ ਲੱਖ ਤਨਖਾਹਾਂ ਲੈ ਕੇ, ਤੇ ਤੁਸੀਂ ਕਿੱਥੇ ਜਾ ਕੇ ਇਹਨੂੰ ਪਾਪੀਓ ਪਾਪ ਆਪਣਾ ਦਿਓਗੇ? ਜੇਕਰ ਹੁਣ ਸਿੱਖ ਕੌਮ ਖੜੀ ਹੁੰਦੀ ਆ, ਫੇਰ ਭਾਜੜਾਂ ਪੈਂਦੀ ਆ ਪੁਲਿਸ ਦੀ, ਫੇਰ ਪਰਚਾ ਦਰਜ ਕੀਤਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਅੱਜ ਸਿੱਖ ਕੌਮ ਆ ਜਾਂ ਸਾਡੀਆਂ ਧੀਆਂ ਭੈਣਾਂ ਐਵੇਂ ਵਿਸ਼ਵਾਸ ਨਹੀਂ ਕਰਦੀਆਂ, ਪਤਾ ਗਾ ਉਹਨਾਂ ਨੂੰ ਕਿ ਸਾਡਾ ਜਿਹੜਾ ਸਾਨੂੰ ਨਿਆਂ ਮਿਲ ਸਕਦਾ ਤਾਂ ਉਹ ਸਿੱਖ ਕੌਮ ਤੋਂ ਮਿਲ ਸਕਦਾਗਾ। ਤੇ ਉਹਨੂੰ ਪਤਾ ਲੱਗਿਆ ਲੜਕੀ ਨੂੰ ਕਿ ਪੰਦਰਾਂ ਦਿਨ ਹੋ ਗਏ ਪੁਲਿਸ ਨੂੰ ਦਰਖਾਸਤ ਦਿੱਤੀ ਨੂੰ ਤੇ ਮੇਰਾ ਨਿਆਂ ਨਹੀਂ ਕੀਤਾ, ਤੇ ਫਿਰ ਉਹਨੇ ਮੀਡੀਆ ਦੇ ਵਿੱਚ ਆ ਕੇ ਸਾਹਮਣੇ ਗੱਲ ਜਦੋਂ ਜਦੋਂ ਸਾਹਮਣੇ ਆਈ ਲੜਕੀ, ਫਿਰ ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ ਕਿ ਇਹ ਤਾਂ ਕੰਮ ਖਰਾਬ ਹੋ ਗਿਆ। ਤੇ ਫਿਰ ਝੱਟ ਪਰਚਾ ਜਿਹੜਾ ਉਹਨਾਂ ਦੋਨਾਂ ਮੁੰਡਿਆਂ ਤੇ ਕਰ ਲੈਂਦੀ ਆ, ਉਹਦੇ ਪਿਤਾ ਤੇ ਵੀ ਸ਼ਾਇਦ ਕਹਿੰਦੇ ਕੀਤਾ ਹੋਇਆਗਾ। ਤੇ ਹੁਣ ਤੁਹਾਨੂੰ ਬੜਾ ਪਰਚਾ ਯਾਦ ਆ ਗਿਆ, ਪਹਿਲਾਂ ਪੰਦਰਾਂ ਦਿਨ ਕਿੱਥੇ ਸੀ, ਕਿੱਥੇ ਲੁਕੇ ਹੋਏ ਸੀ?
ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਕਿ ਜਿੱਥੇ ਪੁਲਿਸ, ਜਿੱਥੇ ਉਹ ਲੜਕੇ ਦੋਸ਼ੀ ਆ, ਜਿੱਥੇ ਨਾਲ ਦੀ ਮੈਂ ਕਹੂੰਗਾ ਕਿ ਉਹ ਪੁਲਿਸ ਆ ਜਿਨ੍ਹਾਂ ਦੇ ਕੋਲ ਕੰਪਲੇਂਟ ਦਿੱਤੀ ਸੀ ਉਸ ਲੜਕੀ ਨੇ, ਪੰਦਰਾਂ ਦਿਨ ਦੱਬੀ ਰੱਖੀ, ਉਹਨਾਂ ਉੱਤੇ ਵੀ ਜਿਹੜਾ ਸਰਕਾਰ ਨੂੰ ਕਾਰਵਾਈ ਕਰਨੀ ਬਣਦੀ ਆ ਕਿ ਤੁਹਾਡਾ ਦੱਸੋ ਇੱਥੇ ਤੁਸੀਂ ਤਨਖਾਹਾਂ ਲੈਣ ਦੇ ਲਈ ਲੈ ਕੇ ਤੁਹਾਡਾ ਜਿਹੜਾ ਢਿੱਡ ਨਹੀਂ ਭਰਦਾ, ਜਿਹੜੀਆਂ ਮੋਟੀਆਂ ਤਨਖਾਹਾਂ ਲੈ ਕੇ ਫਿਰ ਤੁਸੀਂ ਕਾਹਦੀ ਕੁਰਸੀ ਤੇ ਬੈਠੇ ਹੋ ਜੇ ਕਿਸੇ ਨੂੰ ਇਨਸਾਫ ਨਹੀਂ ਦੇਣਾ? ਜੇ ਪੰਦਰਾਂ ਦਿਨ ਤੱਕ ਐਡਾ ਵੱਡਾ ਮਾਮਲਾ ਹੋਵੇ ਤੇ ਤੁਸੀਂ ਚੁੱਪ ਕਰਕੇ, ਸ਼ਰਮ ਵਾਲੀ ਗੱਲ ਆ, ਵੀਡੀਓ ਦੇਖੀ ਜਾਵੋ ਜਾਂ ਸਮਾਜ ਭੰਡੀ ਜਾਵੇ ਲੜਕੀ ਨੂੰ ਤੇ ਉਹਦੇ ਉੱਤੇ ਵੀਡੀਓ ਚੱਲ ਜਾਣ ਸੋਸ਼ਲ ਮੀਡੀਆ ਤੇ, ਤੁਸੀਂ ਫੇਰ ਵੀ ਨਹੀਂ ਜਾਗੇ। ਜਦੋਂ ਆਖਰ ਵੀਡੀਓ ਨੂੰ ਅੱਤ ਦੇ ਵਿੱਚ, ਤੁਹਾਨੂੰ ਮੈਂ ਬਾਰ-ਬਾਰ ਫਿਰ ਕਹਿਣੀ ਪੈਂਦੀ ਹੈ ਗੱਲ ਆ, ਜਦੋਂ ਉਹਨੇ ਗੁਹਾਰ ਲਾਈ ਸਿੱਖ ਕੌਮ ਦੇ ਕੋਲੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਮ ਲਿਆ, ਸਿੱਖ ਚਾਹੇ ਕੋਈ ਮਰਜ਼ੀ ਆ, ਨਾਮ ਠੀਕ ਆ ਕਿ ਉਹਨਾਂ ਬੰਦਿਆਂ ਦਾ ਆ ਜਾਂਦਾ ਕਿ ਜਿਹੜੇ ਬੰਦੇ ਹਕੀਕਤ ਦੇ ਲਈ, ਸੁਹਿਰਦ ਦੇ ਲਈ ਜ਼ੀਰੋ ਗਰਾਊਂਡ ਤੇ ਜਿਹੜੇ ਕੰਮ ਕਰਦੇ ਆ, ਜਿਹੜੀ ਰਾਖੀ ਕਰਦੇ ਆ, ਉਹਨਾਂ ਦਾ ਹੀ ਨਾਮ ਲੈਤਾ ਜਾਂਦਾ ਇੱਥੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।